ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਜਨਾਲੇ ਸੇਵਾਵਾਂ ਸ਼ੁਰੂ ਹੋ ਚੁੱਕੀਆਂ ਥੱਲੇ ਆ। ਬਾਈ ਜੀ, ਕਿਹੜੇ ਕਿਹੜੇ ਪਿੰਡ ਆ ਥੱਲੇ, ਜਿੱਥੇ ਆਪਾਂ ਥੱਲੇ ਜਾ ਰਹੇ ਆ?
ਫਤਿਆਲ, ਗ੍ਰੰਥਗੜ੍ਹ, ਤਲਵੰਡੀ, ਡੱਬਰ, ਜੇ ਇੱਧਰ ਨੂੰ ਜਾਣਾ ਡੱਬਰ।
ਸਾਰੇ ਡੁੱਬੇ ਪਏ ਆ ਜੀ, ਸਾਰੇ ਡੁੱਬੇ।
ਪੰਜਾਂ ਨੰਗਲ, ਫੁੱਲੇ ਚੱਕ,
ਸਾਰੇ ਹੀ ਅੱਜ ਜੀ। ਚਲੋ ਅੱਜ
ਸਾਰੇ ਸਾਰੇ।
ਅੱਜ ਜਿਹੜੇ ਹਾਲਾਤ ਜਿਹੜੇ ਸਾਰੇ ਹੀ ਤਕਰੀਬਨ ਹੀ ਮਾੜੇ ਆ ਸੰਗਤ ਜੀ, ਪਰ ਮੈਂ ਬੇਨਤੀ ਕਰਨੀ ਚਾਹੁੰਦੇ ਆ, ਰਾਸ਼ਨ ਨਾ ਲੈ ਕੇ ਆਓ, ਨਾ ਲੈ ਕੇ ਆਓ, ਹਜੇ ਤੱਕ ਨਹੀਂ ਲੋੜ ਹੈਗੀ। ਜਦੋਂ ਪਾਣੀ ਖਤਮ ਥੱਲੇ ਜਾਊਗਾ, ਉਦੋਂ ਇਹ ਚੀਜ਼ਾਂ ਦੀ ਲੋੜ ਪੈਣੀ ਆ। ਹਜੇ ਤੱਕ ਚੀਜ਼ਾਂ ਨਾ ਲਿਆਂਦੀਆਂ ਜਾਣ। ਵੀਰ ਜੀ ਜ਼ਰੂਰ, ਗ੍ਰੰਥੀ ਸਿੰਘ ਕਿੱਥੇ ਆ ਜਿੱਥੋਂ ਆਪਾਂ ਉਹ ਲਿਆਉਣਾ ਰੈਸਕਿਊ ਕਰਕੇ? ਡੱਬਰ ਪਿੰਡ ਦੇ ਵਿੱਚ ਗ੍ਰੰਥੀ ਸਿੰਘ ਕੀ ਫਸਿਆ ਪਿਆ ਉੱਥੇ, ਤੇ ਨਾਲ ਰਾਸ਼ਨ ਵੀ ਆਪਾਂ ਨਾਲ ਲੈ ਜਾਈਏ। ਇੱਕ ਬੋਰਾ ਨਾਲ ਉਹ ਸੁੱਕੇ ਰਾਸ਼ਨ ਦਾ ਉਹ ਵੀ ਰਖਾ ਲਾ। ਇਹ ਚ ਵੀ ਰੱਖੋ ਰਾਸ਼ਨ, ਪਿੱਕੇ ਚੋਂ ਲਾਹ ਕੇ ਲੈ ਜਾਂ ਲਾਹ ਕੇ ਲਿਆਓ ਬਾਈ। ਆ ਪਿੱਕੇ ਚੋਂ ਰਾਸ਼ਨ ਦਾ ਇੱਕ ਟਿੱਪਾ ਲਾਹ ਲਿਓ। ਜਿਹੜੀਆਂ ਕਿੱਟਾਂ ਬਣੀਆਂ ਪਈਆਂ ਰਾਸ਼ਨ ਦੀਆਂ, ਉਹ ਜਿਹੜੀਆਂ ਇਹਦਾ ਬਣਾ ਕੇ ਜਿਹੜੀਆਂ ਨਾਲ ਵੰਡੀਆਂ ਜਾ ਰਹੀਆਂ। ਦੁੱਧ, ਹੋਰ ਸਮਾਨ ਜੋ ਲੋੜੀਂਦਾ ਸਮਾਨ ਨਾਲ ਨਾਲ ਉਹ ਵੀ ਦਿੱਤਾ ਜਾ ਰਿਹਾ, ਨਾਲ ਰੈਸ। ਸਾਰੇ ਪਾਸੇ ਇਹ ਹਾਲਾਤ ਆ, ਜਿੱਧਰ ਨੂੰ ਵੀ ਜਾਈਏ ਇਹ ਹਾਲਾਤ ਆ ਤੇ ਚੰਗੇ ਨਹੀਂ ਹੈਗੇ। ਅਰਦਾਸ ਬੇਨਤੀ ਜ਼ਰੂਰ ਕਰੋ ਸਾਡੇ ਇਹਨਾਂ ਭੈਣ ਭਰਾਵਾਂ ਤੇ ਸਾਥ ਜ਼ਰੂਰ ਦਿਓ। ਤੁਹਾਡੇ ਸਾਥ ਦੀ ਲੋੜ ਆ ਸਾਰਿਆਂ ਨੂੰ। ਅੱਜ ਸਾਰੇ ਹੀ ਇਕਮੁੱਠ ਹੋ ਕੇ, ਹਾਂ ਜ਼ਰੂਰ ਉਦਾਂ ਲੋਕ ਤੁਰ ਪਏ ਆ, ਪਰ ਜਿਹੜੇ ਹਜੇ ਤੱਕ ਵੀ ਘਰਾਂ 'ਚ ਬੈਠੇ ਆ, ਆਪਣੇ ਭੈਣ ਭਰਾਵਾਂ ਨਾਲ ਜ਼ਰੂਰ ਖੜੋ। ਇਹ ਨਹੀਂ ਹੈਗਾ ਵੀ ਤੁਸੀਂ ਪੈਸੇ ਨਾਲ ਜਾਂ ਕੋਈ ਮਾਇਆ ਦੇ ਨਾਲ ਖੜ ਸਕਦੇ ਆ। ਤੁਸੀਂ ਉਦਾਂ ਇਹਨਾਂ ਦਾ ਹਾਲ ਚਾਲ ਪੁੱਛ ਕੇ, ਗਰਾਊਂਡ ਤੇ ਆਣ ਕੇ ਦੇਖ ਕੇ ਮਿਲ ਕੇ ਜਾਓ, ਇੱਕ ਇਹ ਹੀ ਬਹੁਤ ਵੱਡਾ ਹੌਸਲਾ ਆ। ਜ਼ਰੂਰੀ ਨਹੀਂ ਕਿਸੇ ਦੇ ਨਾਲ ਤੁਸੀਂ ਕੋਈ ਪੈਸੇ ਨਾਲ ਮਦਦ ਕਰਨੀ ਜਾਂ ਕੋਈ ਕੋਈ ਨਾ, ਆਪ ਦੇਖ ਕੇ ਜਾਓ, ਜਿੰਨੀ ਤਿਲ ਫੁੱਲ ਹੁੰਦੀ ਆਪ ਆਣ ਕੇ ਹੱਥੀਂ ਕਰਕੇ ਘਰਾਂ 'ਚ ਜਾ ਕੇ ਦੇਖ ਕੇ ਕਰਕੇ ਜਾਓ। ਲੋਕ ਕਹਿ ਰਹੇ ਤੁਸੀਂ ਕਰੋ, ਤੁਸੀਂ ਆਪ ਵੀ ਸੰਗਤ ਜੀ ਜਿਹੜੇ ਆ ਸਕਦੇ ਆ ਨਾ, ਉਹ ਆਓ, ਦੇਖੋ ਆਣ ਕੇ ਇਹਨਾਂ ਦਾ ਹਾਲਾਤ ਵੀ 88 ਦੇ ਸੁਣਦੇ ਸੀ ਬਜ਼ੁਰਗਾਂ ਤੋਂ, ਤੇ ਉਹ ਹਾਲਾਤ ਜਿਹੜੇ ਬਣਦੇ ਪੂਰੇ ਦਿਖਾਈ ਦਿੰਦੇ ਆ। ਤੁਸੀਂ ਆਪ ਇਹ ਦੇਖੋ, ਆਪ ਅੱਖੀਂ ਜ਼ਰੂਰ ਦੇਖੋ। ਸਾਰੇ ਸਾਡੇ ਵੀਰਪਾਲ ਵੀ, ਸਾਰੇ ਸਾਡੇ ਭਰਾ ਤੇ ਜਗਰੂਪ ਵੀਰ, ਸਾਰੇ ਹੀ ਆਪਾਂ ਜਿੱਦਣ ਦੇ ਇਹ ਤਕਰੀਬਨ ਇਹ ਹਾਲਾਤ ਜਿਹੜੇ ਬਣੇ ਹੋਏ ਆ, ਉਦੋਂ ਦੀਆਂ ਸੇਵਾਵਾਂ ਜਾਰੀ ਆ। ਤੇ ਧੰਨਵਾਦ ਸਾਰੀ ਸੰਗਤ ਦਾ। ਜ਼ਰੂਰ ਜਿੰਨੇ ਵੀ ਰਾਸ਼ਨ ਨਾਲ ਲੈ ਕੇ ਆਓ, ਜ਼ਰੂਰ ਦੱਸ, ਹੈਗੀ ਲੋੜ ਰਾਸ਼ਨ ਦੀ?
ਰਾਸ਼ਨ ਦੀ ਨਹੀਂ ਭਾਜੀ, ਅਜੇ ਕੋਈ ਲੋੜ ਨਹੀਂ ਹੈਗੀ।
ਲੋੜ ਨਹੀਂ ਹੈਗੀ। ਤੇ ਆਪਾਂ ਇਹਨਾਂ ਨੂੰ ਕਹੀਏ ਰੁਕ ਜਾਓ, ਜਦੋਂ ਤੂੜੀ ਟਰਾਲੀ, ਜਦੋਂ ਪਾਣੀ ਸੁੱਕ ਗਿਆ ਉਹਨਾਂ ਦੇ ਘਰਾਂ 'ਚ 2-4 ਦਿਨ ਬਾਅਦ ਹੋ ਹੀ ਜਾਣਾ। ਆਪਾਂ ਕਿਉਂ ਕਾਹਲੀ ਪਾਈ ਪਈ ਹੈ? ਕਾਹਲੀ ਨਾ ਪਾਓ, ਨਾ ਪਾਓ। ਘਰਾਂ 'ਚ ਆਪਾਂ ਜਾ ਕੇ ਚੀਜ਼ਾਂ ਉਦੋਂ ਨੂੰ ਵੰਡਾਂਗੇ, ਉਦੋਂ ਨੂੰ ਕਿਸਾਨਾਂ ਦਾ ਕੋਈ ਕਿਸੇ ਦਾ ਕੋਈ ਖੇਤ ਕਰਾਉਣਾ, ਕਿਸੇ ਦਾ ਕੁਛ ਕਰਨਾ, ਉਹ ਆਪਾਂ ਚੀਜ਼ਾਂ ਚਾਰੇ ਦੀ ਹੈ ਨਾ, ਚਾਰੇ ਦੀ ਜ਼ਿਆਦਾ ਪਾਣੀ
ਚਾਰੇ ਦੀ ਭਾਈ ਆ। ਪਾਣੀ ਬਹੁਤ। ਰਾਸ਼ਨ ਦੇ ਭਾਜੀ।
ਅਸੀਂ ਜ਼ਰੂਰ ਚਾਰੇ ਦਾ ਇਹ ਧਿਆਨ ਜ਼ਰੂਰ ਰੱਖੋ। ਆਪਾਂ ਜੇ ਕੋਈ ਵੀਰ ਉਹੀ ਸੰਪਰਕ ਕਰੇ, ਕਈ ਵੈਸੇ ਬਹੁਤ ਸੰਪਰਕ ਕਰ ਰਹੇ, ਉਹ ਨਾ ਮੇਰੇ ਭਰਾ। ਧੰਨਵਾਦ ਸਾਰੀ। ਤੂੜੀਆਂ ਖਰਾਬ ਗਈਆਂ। ਹਾਂ, ਜਦੋਂ ਪਾਣੀ ਲੱਥ ਗਿਆ ਨਾ, ਭਰਾਵਾਂ ਕੋਲ ਆਓ, ਮਿਲੋ, ਦੇਖੋ ਕਿਹਦਾ ਕੀ ਨੁਕਸਾਨ ਹੋਇਆ ਉਹ।
ਅਸਲ ਭਾਈ ਲੋੜ ਉਦੋਂ ਪੈਣੀ ਜਦੋਂ ਪਾਣੀ
ਜਦੋਂ ਪਾਣੀ ਲੱਥ ਗਿਆ, ਹੁਣ ਨਹੀਂ।
ਆ ਮਗਰੋਂ ਘਰਾਂ ਚੱਲ ਜੇ ਡੇਰਿਆਂ ਦੇ।
ਕਰ ਦੇ।